ਲੋ ਸਾਧ ਸੰਗਤ ਜੀ, ਸਿੱਖੀ ਦਾ ਸਿਦਕ ਨਿਭਾਉਣ ਵਾਲੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਪਾਠਕ ਭਰਾ ਧਨੌਲੇ ਵਾਲੇ ਅਤੇ ਤੁਹਾਡਾ ਹਰਮਨ ਪਿਆਰਾ ਬੱਚਾ Rahul Pathak, ਉਹਨਾਂ ਨੂੰ ਸਮਰਪਿਤ ਇੱਕ ਕਵਿਤਾ, ਇੱਕ ਕਵੀਸ਼ਰੀ ਰੂਪੀ ਕਵਿਤਾ ਤੁਹਾਡੇ ਸਨਮੁਖ ਇਉਂ ਕਰਨ ਲੱਗਿਆ ਬਈ। ਹੋ ਬੜੇ ਔਖੇ ਹਨ ਸਿੱਖੀ ਦੇ ਅਸੂਲ ਜੀ, ਰੱਖਣਾ ਸਿਦਕ ਸਿੱਖੀ ਦਾ ਹੈ ਰੂਲ ਜੀ, ਰੱਖਣਾ ਸਿਦਕ ਸਿੱਖੀ ਦਾ ਹੈ ਰੂਲ ਜੀ।
ਰਹਿਣੀ ਬਹਿਣੀ ਇਸ ਦੀ ਪਗਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ।
ਕਿਸੇ ਲਈ ਕੌਣ ਚੱਕੇ ਤਲਵਾਰ ਨੂੰ, ਕਿਸੇ ਲਈ ਕੌਣ ਵਾਰੇ ਪਰਿਵਾਰ ਨੂੰ, ਕਿਸੇ ਲਈ ਕੌਣ ਵਾਰੇ ਪਰਿਵਾਰ ਨੂੰ।
ਹੱਥ ਚੱਕ ਫਾਹੀ ਗਲੇ ਪਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ।
ਹੋ ਸਿੱਖੀ ਦਾ ਸਿਦਕ ਨਾ ਧਰਮ ਹਾਰਨਾ, ਸਿੱਖੀ ਦਾ ਸਿਦਕ ਨਾ ਧਰਮ ਹਾਰਨਾ, ਧਰਮ ਦੇ ਵਾਸਤੇ ਸਰੀਰ ਵਾਰਨਾ, ਧਰਮ ਦੇ ਵਾਸਤੇ ਸਰੀਰ ਵਾਰਨਾ।
ਮੁਖੋਂ ਗੱਲ ਆਖ ਕੇ ਪਗਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ।
ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਖੜ ਗਏ, ਮੰਨਣੀ ਨੀ ਈਣ ਇਹ ਕਹਿਣ ਅੜ ਕੇ, ਮੰਨਣੀ ਨੀ ਈਣ ਇਹ ਕਹਿਣ ਅੜ ਕੇ।
ਬੈਰੀ ਅੱਗੇ ਗਰਦਨ ਝੁਕਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ।
ਉਹ ਦਿਆਲੇ ਜਿਹੇ ਸਿੱਖ ਸਿੱਖੀ ਨੂੰ ਕਮਾ ਗਏ ਹੋ, ਦਿਆਲੇ ਜਿਹੇ ਸਿੱਖ ਸਿੱਖੀ ਨੂੰ ਕਮਾ ਗਏ, ਦੇਗਾਂ ਵਿੱਚ ਬੈਠ ਕੇ ਉਬਾਲੇ ਖਾ ਗਏ, ਦੇਗਾਂ ਵਿੱਚ ਬੈਠ ਕੇ ਉਬਾਲੇ ਖਾ ਗਏ।
ਐਡੀ ਕੁਰਬਾਨੀ ਵੀ ਦਿਖਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ।
ਭਾਈ ਮਤੀ ਦਾਸ ਗੋਰਾਂ ਦਾ ਪਿਆਰਾ ਜੀ, ਤਿੱਖਾ ਜੀ ਦੇ ਸੀਸ ਉੱਤੇ ਚੱਲੇ ਆਰਾ ਜੀ, ਤਿੱਖਾ ਜੀ ਦੇ ਸੀਸ ਉੱਤੇ ਚੱਲੇ ਆਰਾ ਜੀ।
ਆਰੀ ਵੀ ਸਰੀਰ ਤੇ ਚਲਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ।
ਹੋ ਦਸਵੇਂ ਪਿਤਾ ਜੀ ਸਰਵੰਸ ਵਾਰਿਆ, ਦਸਵੇਂ ਪਿਤਾ ਜੀ ਸਰਵੰਸ ਵਾਰਿਆ, ਝੱਲੇ ਨੇ ਤਸੀਹੇ ਨਾ ਧਰਮ ਹਾਰਿਆ, ਝੱਲੇ ਨੇ ਤਸੀਹੇ ਨਾ ਧਰਮ ਹਾਰਿਆ।
ਸਿਰੇ ਗੱਲ ਆਖ ਕੇ ਚੜਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਕਮਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ।
ਹੋ ਬਾਲੋਂ ਨਿੱਕੀ ਤਿੱਖੀ ਖੰਡਿਓ ਹੈ ਚਾਲ ਜੀ, ਸੌਖੀ ਨਾ ਨਿਭਾਉਣੀ ਓਏ ਮੱਖਣ ਲਾਲ ਜੀ, ਸੌਖੀ ਨਾ ਨਿਭਾਉਣੀ ਓਏ ਮੱਖਣ ਲਾਲ ਜੀ।
ਪਾਠਕਾ ਕਵੀਸ਼ਰੀ ਵੀ ਗਾਉਣੀ ਔਖੀ ਐ,
ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ, ਸਿੱਖੀ ਕਹਿਣੀ ਸੌਖੀ ਤੇ ਨਿਭਾਉਣੀ ਔਖੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।